ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਚੋਣਾਂ ਤੋਂ ਪਹਿਲਾਂ ਧਰਨਾ ਮੁਕਤ ਪੰਜਾਬ ਦਾ ਦਾਅਵਾ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਦਿਖਾਈ ਦੇ ਰਹੀਆਂ ਨੇ। ਇੱਕ ਪਾਸੇ ਜਿੱਥੇ ਸਰਕਾਰ ਦਾ ਜ਼ੋਰ ਲੁਧਿਆਣਾ ਜ਼ਿਮਨੀ ਚੋਣ ਤੇ ਲੱਗਿਆ ਹੋਇਆ, ਉੱਥੇ ਦੂਜੇ ਪਾਸੇ ਲੁਧਿਆਣਾ ਦੇ ਵਿੱਚ ਸੰਘਰਸ਼ਕਾਰੀ ਪ੍ਰਦਰਸ਼ਨਕਾਰੀ ਮੁਲਾਜ਼ਮਾਂ ਨੇ ਪਹੁੰਚ ਕੇ ਆਪਣਾ ਰੋਸ ਵਿਖਾਵਾ ਵੀ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਹੁਣ ਬਿਜਲੀ ਵਿਭਾਗ ਦੇ ਠੇਕਾ ਮੁਲਾਜ਼ਮਾਂ ਵੱਲੋਂ ਇੱਕ ਵਾਰ ਮੁੜ ਤੋਂ ਐਲਾਨ ਕਰ ਦਿੱਤਾ ਗਿਆ ਕਿ ਉਹ ਅੱਜ ਤੋਂ ਯਾਨੀ ਕਿ ਚੌਦਾਂ ਤਰੀਕ ਤੋਂ ਰਾਤ ਬਾਰਾਂ ਵਜੇ ਅਣਮਿੱਥੇ ਸਮੇਂ ਦੇ ਲਈ ਉਹ ਮੁੜ ਤੋਂ ਹੜਤਾਲ ਤੇ ਚਲੇ ਜਾਣਗੇ। ਦੂਜੇ ਪਾਸੇ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਇਸ ਵਕਤ ਉੱਤਰੀ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਅੱਤ ਦੀ ਗਰਮੀ ਦਾ ਕਹਿਰ ਵਰ ਰਿਹਾ ਹੈ, ਤਾਂ ਅਜਿਹੇ ਦੇ ਵਿੱਚ ਜੇਕਰ ਬਿਜਲੀ ਵਿਭਾਗ ਦੇ ਠੇਕਾ ਮੁਲਾਜ਼ਮ ਧਰਨੇ ਤੇ ਜਾਂਦੇ ਨੇ, ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾਂਦੇ ਨੇ, ਜੇਕਰ ਬਿਜਲੀ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਆਪਾਂ ਕਹਿ ਸਕਦੇ ਹਾਂ ਸਿੱਧੇ ਤੌਰ ਤੇ ਕਿ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚ ਇਜ਼ਾਫਾ ਹੁੰਦਾ ਦਿਖਾਈ ਦੇ ਰਿਹਾ। ਸੋ ਮੇਰੇ ਨਾਲ ਬਿਜਲੀ ਵਿਭਾਗ ਤੋਂ ਠੇਕਾ ਮੁਲਾਜ਼ਮ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਇੰਦਰ ਹੁਣੀ ਸਾਡੇ ਨਾਲ ਮੌਜੂਦ ਨੇ। ਭਾਜੀ, ਤੁਹਾਡੇ ਵੱਲੋਂ ਇੱਕ ਵਾਰ ਮੁੜ ਤੋਂ ਐਲਾਨ ਕਰ ਦਿੱਤਾ ਗਿਆ ਕਿ ਅੱਜ ਰਾਤ ਤੋਂ ਤੁਸੀਂ ਚੌਦਾਂ ਤਰੀਕ ਤੋਂ ਜਾ ਰਹੇ ਹੋ ਧਰਨੇ ਤੇ ਅਣਮਿੱਥੇ ਸਮੇਂ ਦੇ ਲਈ, ਲੁਧਿਆਣਾ ਦੇ ਵਿੱਚ ਪੱਕਾ ਮੋਰਚਾ ਲਾਉਣ ਦੀਆਂ ਤੁਹਾਡੇ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕਿਉਂ ਇਹ ਤੁਹਾਨੂੰ ਕਦਮ ਚੁੱਕਣਾ ਪੈ ਗਿਆ? ਕਿਉਂਕਿ ਲਗਾਤਾਰ ਸਮੇਂ-ਸਮੇਂ ਤੇ ਸਰਕਾਰ ਤੁਹਾਡੇ ਨਾਲ ਮੀਟਿੰਗਾਂ ਕਰਦੀ ਆਈ ਹੈ ਜੀ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਤਾਂ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਕਿ ਸਾਰਿਆਂ ਦੇ ਪਤਾ ਹੀ ਆ ਕਿ ਜੋ ਸਾਢੇ ਤਿੰਨ ਚਾਰ ਸਾਲਾਂ ਤੋਂ ਇਹ ਸਰਕਾਰ ਜਿਹੜੀ ਆ ਮੀਟਿੰਗਾਂ ਦਾ ਦੌਰ ਲੈ ਕੇ ਚੱਲੀ ਸੀਗੀ ਕਿ ਅਸੀਂ ਜਿਹੜਾ ਕੀ ਆ ਕੱਚਾ ਸ਼ਬਦ ਆ ਜਿਹੜਾ ਪੰਜਾਬ ਦੇ ਵਿੱਚ ਉਹ ਨਹੀਂ ਰਹਿਣ ਦੇਣਾ। ਇਹ ਸਰਕਾਰ ਵੀ ਬਾਕੀਆਂ ਸਰਕਾਰਾਂ ਨਾਲੋਂ ਤਾਂ ਫੇਰ ਕਿਤੇ ਸੌ ਗੁਣਾ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ ਉਹ ਚੰਗੀਆਂ ਸੀਗੀਆਂ ਕਿ ਗੱਲਬਾਤ ਘੱਟੋ ਘੱਟ ਗੱਲਬਾਤ ਤਾਂ ਸੁਣਦੀਆਂ ਸੀਗੀਆਂ। ਇਹ ਸਰਕਾਰ ਇਹੋ ਜਿਹਾ ਮੁੱਖ ਮੰਤਰੀ ਆ, ਇਹ ਮੁੱਖ ਮੰਤਰੀ ਸਾਨੂੰ ਛੱਬੀ ਵਾਰ ਮੀਟਿੰਗਾਂ ਵਾਸਤੇ ਆਪਣੇ ਚੰਡੀਗੜ੍ਹ ਰਿਹਾਇਸ਼ 'ਤੇ ਬੁਲਾਉਂਦਾ ਆ ਅਤੇ ਉਹ ਛੱਬੀ ਵਾਰ ਮੀਟਿੰਗਾਂ ਮੁਲਤਵੀ ਕਰ ਦਿੱਤੀਆਂ ਜਾਂਦੀਆਂ ਕਿ ਮੁੱਖ ਮੰਤਰੀ ਕੋਲ ਸਮਾਂ ਹੈ ਨਹੀਂ ਸਾਡੇ ਨਾਲ ਮੀਟਿੰਗ ਕਰਨ ਦਾ। ਅਤੇ ਆਹ ਜਿਵੇਂ ਕਿ ਜ- ਲੁਧਿਆਣੇ ਦੇ ਵਿੱਚ ਜਿਮਨੀ ਚੋਣਾਂ ਦਾ ਜਿਵੇਂ ਕਿ ਚੱਲ ਰਿਹਾ ਆ, ਇਹਦੇ ਵਿੱਚ ਅਨੇਕਾਂ ਜਥੇਬੰਦੀਆਂ ਆ ਕਿ ਜਿਹੜੀਆਂ ਆਪਣਾ ਆਪਣੇ ਹੱਕ ਲਈ ਲੜ ਰਹੀਆਂ ਆ ਕਿ ਸਰਕਾਰ ਦੇ ਅੱਗੇ ਕਿ ਸਰਕਾਰ ਕਿਸੇ ਤਰ੍ਹਾਂ ਦਾ ਮਤਲਬ ਸਾਡੇ ਆਪਣੇ ਬਣਦੇ ਹੱਕ ਸਾਨੂੰ ਦੇ ਦੇਵੇ। ਪਰ ਇਹ ਸਰਕਾਰ ਇੰਨੀ ਕੁ ਗੰਦੀ ਸਰਕਾਰ ਆ, ਜਿਵੇਂ ਕਿ ਤੁਹਾਡੇ ਧਿਆਨ 'ਚ ਆਪਾਂ ਕੱਲ੍ਹ ਵੀ ਲਿਆਂਦਾ ਸੀਗਾ, ਕੱਲ੍ਹ ਬ੍ਰਹਮ ਸ਼ੰਕਰ ਜਿੰਪਾ ਜੀ ਸਾਧੂ ਆਸ਼ਰਮ ਵਿਖੇ ਨਵੇਂ ਫੀਡਰ ਦਾ ਉਦਘਾਟਨ ਕਰਨ ਆਏ ਸੀਗੇ। ਉੱਥੇ ਅਸੀਂ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਕਿ ਚੇਤਾਵਨੀ ਦਿੱਤੀ ਕਿ ਜੇਕਰ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਨਹੀਂ ਹੁੰਦੀ ਜਾਂ ਮੁੱਖ ਮੰਤਰੀ ਸਾਡਾ ਹੱਲ ਨਹੀਂ ਕਰਦੀ ਜਾਂ ਤੁਹਾਡੀ ਸਰਕਾਰ ਹੱਲ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਵਿੱਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਆਮ ਲੋਕ ਜਿਹੜੇ ਆਮ ਲੋਕ ਨੇ ਉਹ ਤਾਂ ਇਹ ਉਸ ਸਰਕਾਰ ਤੋਂ ਇੰਨੇ ਕੁ ਦੁਖੀ ਨੇ, ਚਾਹੇ ਸਿਰਫ ਇੱਕ ਕੌਲੀ ਜੱਟ ਨੇ, ਜਿਵੇਂ ਕਿ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਟੱਟੂ ਬਣੇ ਹੋ ਆ ਕਹਿ ਲਓ ਕਿ ਉਹ ਕੌਲੀ ਜੱਟ ਨੇ ਕਿ ਜਿਹੜੇ ਸਿਰਫ ਹਰੇਕ ਆਪਣੇ ਹੁਸ਼ਿਆਰਪੁਰ ਦੇ ਵਿੱਚ ਹਰੇਕ ਮੁਹੱਲੇ 'ਚ ਮਿਲ ਜਾਣਗੇ। ਉਹ ਕਹਿ ਲਓ ਕਿ ਜਦੋਂ ਪਿੱਛੇ ਜੇ ਗੱਲ ਚੱਕੀ ਸੀਗੀ ਕਿ ਇੱਟ ਚੱਕੋ ਤਾਂ ਆਮ ਆਮ ਆਦਮੀ ਪਾਰਟੀ ਦੇ ਕਿੰਨੇ ਵਰਕਰ ਉੱਠਦੇ ਆ, ਇੱਟ ਚੱਕੋ ਤਾਂ ਇਹਨਾਂ ਦੇ ਭਮੱਕੜ ਕਿੰਨੇ ਫਿਰਦੇ ਆ ਕਿ ਅਸੀਂ ਤਾਂ ਕਿ ਸਾਡੀ ਸਰਕਾਰ ਨੇ ਕੰਮ ਹੀ ਬੜਾ ਕੀਤਾ। ਕਿ ਜੇਕਰ ਜੇ ਕੰਮ ਕੀਤਾ ਆ ਤਾਂ ਉਹ ਲੋਕ ਲੋਕ ਦੱਸਣਗੇ ਨਾ।
ਲੁਧਿਆਣੇ ਜਾ ਕੇ ਦੇਖ ਲੈਣ, ਮੈਨੂੰ ਲੱਗਦਾ ਬਹੁਤ ਸਾਰੀਆਂ, ਇਕੱਲੀ ਬਿਜਲੀ ਵਾਲਿਆਂ ਦੀ ਨਹੀਂ, ਜਿਹੜੀ ਕਰੋਨਾ ਵਾਰੀਅਰਸ ਸੀਗੇ ਜਾਂ ਜਿਹੜੇ ਆਮ ਆਦਮੀ ਕਲੀਨਿਕ ਤੇ ਜਿਹੜੇ ਮੁਲਾਜ਼ਮ ਨੇ, ਕਹਿੰਦੇ ਤੁਹਾਡੇ ਤੋਂ ਪਤਾ ਲੱਗਿਆ ਕਿ ਹੋਰ ਵੀ ਅਨੇਕਾਂ ਜਥੇਬੰਦੀਆਂ ਜਿਹੜੀਆਂ ਉਹ ਕਹਿੰਦੇ ਉੱਥੇ ਪਹੁੰਚੀਆਂ ਹੋਈਆਂ ਨੇ ਜੀ, ਪੁਲ ਥੱਲੇ ਪੱਕਾ ਧਰਨਾ ਮੋਰਚਾ ਲਾ ਰੱਖਿਆ ਜੀ।
ਉੱਥੇ ਜੀ ਜਿੱਥੇ ਲੁਧਿਆਣੇ ਵੈਸਟ ਦੇ ਵਿੱਚ ਚੋਣਾਂ ਨੇ, ਜਿੱਥੇ ਇਹ ਆਪਣਾ ਚੋਣ ਪ੍ਰਚਾਰ ਕਰਦੇ ਆ, ਉੱਥੋਂ ਦੇ ਆ ਕਾਫੀ ਸੋਸ਼ਲ ਮੀਡੀਆ 'ਤੇ ਵੀਡੀਓਜ਼ ਵਾਇਰਲ ਹੋਈਆਂ, ਅਨੇਕਾਂ ਜਥੇਬੰਦੀਆਂ ਦੀਆਂ ਉੱਥੇ ਧਰਨੇ ਲੱਗੇ, ਪੱਕੇ ਮੋਰਚੇ ਗੱਡੇ ਪਏ ਆ, ਅਧਿਆਪਕਾਂ ਨੇ ਦੱਬੇ ਦੱਬੇ ਆ, ਕਰੋਨਾ ਵਾਰੀਅਰ ਆ, ਡਾਕਟਰ ਨੇ, ਕੱਚੇ ਮੁਲਾਜ਼ਮ ਨੇ, ਹਰੇਕ ਡਿਪਾਰਟਮੈਂਟ ਦੇ। ਇਹ ਤਾਂ ਸਰਕਾਰ ਸਿਰਫ ਟਾਈਮ ਟਪਾਊ ਦੀ ਨੀਤੀ ਜਿਹੜੀ ਉਹ ਟਪਾ ਰਹੇ ਆ। ਪਿੱਛੇ ਜੇ ਇਹਨਾਂ ਨੇ ਆ ਜਿਹੜਾ ਕਰਜ਼ਾ ਲੈ ਲਿਆ, ਇਹਨੂੰ ਪੁੱਛ, ਇਸ ਸਰਕਾਰ ਨੂੰ ਪੁੱਛਣ ਵਾਲਾ ਹੋਵੇ, ਪੰਜਾਬ ਦੇ ਲੋਕ ਪੁੱਛਣ ਸਤਾਈ ਦੇ ਵਿੱਚ ਕਿ ਜਿਹੜਾ ਇਹ ਕਰਜ਼ਾ ਤੁਸੀਂ ਲਿਆ ਆ, ਇਹ ਮੋੜਨਾ ਕਿਹਨੇ ਆ? ਇਹ ਆਮ ਲੋਕਾਂ ਦੇ ਜਿਹੜਾ ਭਾਰ ਪਾਇਆ ਆ, ਇਹ ਕਿਹਨੇ ਮੋੜਨਾ ਆ? ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਸਰ ਇਸ ਸਰਕਾਰ ਨੇ ਤਾਂ ਆਉਣਾ ਨਹੀਂ ਨਾ ਹੀ।
ਜੀ। ਇੰਦਰ, ਆਪਾਂ ਤੁਹਾਡੀ ਗੱਲ ਕਰ ਲਈਏ, ਤੁਸੀਂ ਬਿਜਲੀ ਵਿਭਾਗ ਦੇ ਠੇਕਾ ਮੁਲਾਜ਼ਮ ਹੋ। ਪਿੱਛੇ ਜੀ ਇੱਕ ਚੈਨਲ ਤੇ ਗੱਲਬਾਤ ਵੀ ਚੱਲਦੀ ਸੀਗੀ ਤਾਂ ਮੁੱਖ ਮੰਤਰੀ ਨੇ ਤੁਹਾਡੇ ਸੀਐਮਡੀ ਨੂੰ ਫੋਨ ਲਾ ਲਿਆ ਕਿ ਬਿਜਲੀ ਵਿਭਾਗ ਕਿੰਨਾ ਮੁਨਾਫੇ ਦੇ ਵਿੱਚ ਜਾ ਰਿਹਾ। ਉਹ ਕਹਿੰਦਾ ਜੀ ਇੰਨੇ ਸੌ ਕਰੋੜ ਦੇ ਮੁਨਾਫੇ ਦੇ ਵਿੱਚ ਜਾ ਰਿਹਾ ਬਿਜਲੀ ਵਿਭਾਗ। ਜੇਕਰ ਮੁਨਾਫੇ ਦੇ ਵਿੱਚ ਜਾ ਰਿਹਾ, ਅਣਮਿੱਥੇ ਅਣਦੱਸੇ ਜਿਹੜੇ ਉਹ ਕੱਟ ਲੱਗ ਰਹੇ ਨੇ ਲਗਾਤਾਰ ਬਿਜਲੀ ਦੀ ਘਾਟ ਕਾਰਨ, ਮੁਲਾਜ਼ਮ ਜਿਹੜੇ ਸੜਕਾਂ ਨੇ ਤੁਹਾਡੇ ਯਾਰ ਕੇ ਛੱਬੀ ਵਾਰ ਕਹਿੰਦੇ ਮੁੱਖ ਮੰਤਰੀ ਮੁੱਕਰ ਚੁੱਕਿਆ ਜੀ ਤੁਹਾਨੂੰ ਮੀਟਿੰਗ ਦਾ ਸਮਾਂ ਦੇਣ ਤੋਂ ਬਾਅਦ, ਕਿਉਂ ਅਜਿਹੇ ਹਾਲਾਤ ਪੈਦਾ ਹੋ ਰਹੇ ਨੇ ਜੀ ਫਿਰ?
ਹਾਲਾਤ ਪੈਦਾ ਤਾਂ ਹੋ ਰਹੇ ਨੇ, ਸੋਸ਼ਲ ਮੀਡੀਆ ਵਾਲੀ ਸਰਕਾਰ ਆ। ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੇ ਕਈ ਮੰਤਰੀ ਨੇ, ਉਹਨਾਂ ਨੂੰ ਰੀਲਾਂ ਦਾ ਬੜਾ ਸ਼ੌਂਕ ਆ ਕਿ ਅਸੀਂ ਤਾਂ ਫੇਮਸ ਹੋ ਜਾਈਏ ਘੱਟੋ ਘੱਟ, ਹੋਰ ਤਾਂ ਕੋਈ ਪਿੰਡਾਂ ਦਾ ਸੁਧਾਰ ਜਾਂ ਸ਼ਹਿਰਾਂ ਦਾ ਸੁਧਾਰ ਤਾਂ ਆਪਾਂ ਕੀਤਾ ਨਹੀਂ ਕਿ ਆਪਾਂ ਰੀਲਾਂ ਬਣਾ ਕੇ ਖਰੇ ਲੋਕ ਸਾਡੇ ਪੱਖ 'ਚ ਹੋ ਜਾਣਗੇ। ਪਰ ਜਿਹੜੀ ਸਰਕਾਰ ਇੰਨੀਆਂ ਵਾਰ ਮੀਟਿੰਗਾਂ ਦੇ ਕੇ ਯੂਨੀਅਨਾਂ ਨੂੰ ਮੁੱਕਰ ਸਕਦੀ ਆ। ਪਿੱਛੇ ਜੇ ਸਾਡੀ ਉਨੱਤੀ ਲਾਸਟ ਮਹੀਨੇ ਦੀ ਉਨੱਤੀ ਤਰੀਕ ਨੂੰ ਸਾਡੀ ਹਰਪਾਲ ਚੀਮਾ ਜੀ ਨਾਲ ਮੀਟਿੰਗ ਹੋਈ, ਤੁਹਾਡੇ ਧਿਆਨ 'ਚ ਸੀਗਾ, ਸਾਡਾ ਦਿੜਬੇ ਵਿਖੇ ਇਹਨਾਂ ਦੇ ਹਰਪਾਲ ਚੀਮਾ ਜੀ ਦੇ ਦਫ਼ਤਰ ਅੱਗੇ ਪੱਕਾ ਮੋਰਚਾ ਲੱਗਾ ਸੀਗਾ।
ਬਿਲਕੁਲ ਮੋਰਚਾ ਲਾਇਆ ਹੋਇਆ ਸੀ,
ਉੱਥੇ ਆਪਾਂ ਰੱਜ ਕੇ ਇਹਨਾਂ ਦਾ ਭੰਡੀ ਪ੍ਰਚਾਰ ਕੀਤਾ ਕਿ ਆ ਇਸ ਸਰਕਾਰ ਨੇ ਕੀਤਾ ਕੱਖ ਨਹੀਂ। ਤੁਸੀਂ ਹੈਰਾਨੀ ਹੋਵੋਗੇ ਚੇਤਨ ਜੀ, ਦਿੜਬੇ ਦੇ ਜਿਹੜੇ ਬਾਜ਼ਾਰੂ ਲੋਕ ਨੇ, ਜਿਹੜੇ ਕਿ ਕਹਿ ਲਓ ਕਿ ਰੋਜ਼ ਆਪਣਾ ਰੁਜ਼ਗਾਰ ਖੋਲ੍ਹਦੇ ਆ, ਰੁਜ਼ਗਾਰ ਰੋਜੀ ਰੋਟੀ ਕਮਾਉਂਦੇ ਆ, ਗੁਜ਼ਾਰਾ ਕਰਦੇ ਆ, ਉਹ ਹੀ ਹਰਪਾਲ ਚੀਮੇ ਤੋਂ ਇੰਨੇ ਕੁ ਦੁਖੀ ਸੀਗੇ, ਉਹ ਕਹਿੰਦੇ ਕਹਿੰਦੇ ਤੁਸੀਂ ਦੱਬ ਕੇ ਰੱਖੋ ਕੰਮ, ਕਹਿੰਦੇ ਅਗਲੀ ਵਾਰ ਤਾਂ ਇਹਨਾਂ ਦੀ ਹਵਾ ਨਹੀਂ ਆਉਣ ਦੇਣੀ ਆਪਾਂ।
ਗੁਜ਼ਾਰਾ ਕਰਦੇ ਆ ਜੀ।
ਦਿੜਬੇ ਦੇ ਲੋਕ ਹਰਪਾਲ ਚੀਮੇ ਨੂੰ ਇਸ ਕਦਰ ਦੇਖਦੇ ਨੇ।
ਜੀ ਹੁਣ ਹੁਣ ਤੁਹਾਡੇ ਵੱਲੋਂ ਕੀ ਮੋਰਚਾ ਮਿੱਥਿਆ ਗਿਆ? ਅੱਜ ਤੁਸੀਂ ਇੱਕ ਲੋਕਾਂ ਨੂੰ ਸਪਸ਼ਟ ਜਾਣਕਾਰੀ ਦੇ ਦਿਓ। ਅੱਜ ਚੌਦਾਂ ਤਰੀਕ ਹੈ, ਰਾਤ ਬਾਰਾਂ ਵਜੇ ਤੋਂ ਤੁਸੀਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾ ਰਹੇ ਆ, ਜਿਹੜੇ ਬਹੁ ਗਿਣਤੀ ਆ ਮੁਲਾਜ਼ਮਾਂ ਦੀ ਉਹ ਹੜਤਾਲ ਤੇ ਜਾ ਰਹੀ ਹੈ ਜੀ।
ਪਹਿਲਾਂ ਤਾਂ ਅਸੀਂ ਧਿਆਨ 'ਚ ਲਿਆ ਦਈਏ ਕਿ ਜਿਹੜੀ ਬਹੁ ਗਿਣਤੀ ਆ ਹੁਸ਼ਿਆਰਪੁਰ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ, ਕਿ ਇੱਕ ਠੇਕਾ ਮੁਲਾਜ਼ਮ ਨੇ ਜਿਹੜੇ ਕਿ ਡਿਪਾਰਟਮੈਂਟ ਨੂੰ ਚਲਾ ਰਹੇ ਆ ਬਿਜਲੀ ਬੋਰਡ ਦੇ। ਕੱਲ੍ਹ ਉਪ ਮੁੱਖ ਇੰਜੀਨੀਅਰ ਬਿਰਦੀ ਸਾਹਿਬ ਵੀ ਉੱਥੇ ਮੌਜੂਦ ਸੀ। ਜਦੋਂ ਅਸੀਂ ਮੰਗ ਪੱਤਰ ਦੇਣ ਗਏ, ਉਹ ਕਹਿੰਦੇ ਜੀ ਤੁਹਾਡਾ ਤਾਂ ਹੱਲ ਹੋ ਗਿਆ। ਆਪਾਂ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਅੱਜ ਦੇ ਟਾਈਮ 'ਚ ਦਸ ਬਾਰਾਂ ਹਜ਼ਾਰ ਰੁਪਏ ਦਾ ਕਿਹਦਾ ਗੁਜ਼ਾਰਾ ਹੁੰਦਾ? ਕਿਸੇ ਦਾ ਨਹੀਂ ਹੁੰਦਾ। ਕੋਈ ਕਰਕੇ ਦਿਖਾ ਦੇਵੇ, ਅਸੀਂ ਉਹਨੂੰ ਅਸੀਂ ਉਸ ਨੂੰ ਕਹਿੰਦੇ ਹਾਂ ਕਿ ਅਸੀਂ ਆਪਣੇ ਵੱਲੋਂ ਦਸ ਬਾਰਾਂ ਹਜ਼ਾਰ ਰੁਪਏ ਮਹੀਨੇ ਦਾ ਦੇਵਾਂਗੇ ਤੇ ਉਹ ਆਪਣਾ ਗੁਜ਼ਾਰਾ ਕਰਕੇ ਦਿਖਾ ਦੇਵੇ। ਕਿਉਂਕਿ ਕੱਲ੍ਹ ਅਸੀਂ ਜਿੱਦਾਂ ਹੀ ਉਪ ਮੁੱਖ ਇੰਜੀਨੀਅਰ ਨੂੰ ਵੀ ਮੰਗ ਪੱਤਰ ਦੇਣਾ ਸੀਗਾ, ਕਿਉਂਕਿ ਨੋਟਿਸ ਦੇਣਾ ਹੁੰਦਾ, ਅਸੀਂ ਜਦੋਂ ਦੇਣ ਗਏ ਆ ਤੇ ਬੜੀ ਹਾਸੋਹੀਣੀ ਜਿਹੀ ਗੱਲ ਕਰਕੇ ਉਹਨਾਂ ਨੇ ਕਿਹਾ ਕਿ ਤੁਹਾਡਾ ਤਾਂ ਜਿਹੜੀਆਂ ਤਨਖਾਹਾਂ ਆ ਤੁਹਾਨੂੰ ਨਾ ਉਹਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ ਆ ਬਾਰਾਂ ਪਰਸੈਂਟ ਦਾ। ਬਾਰਾਂ ਪਰਸੈਂਟ ਦਾ ਬਲਕਿ ਉਹਨਾਂ ਦੇ ਕਹਿਣ ਦਾ ਇਹ ਭਾਵ ਸੀਗਾ ਕਿ ਇੱਕ ਸਾਲ ਦੇ ਵਿੱਚ ਸਿਰਫ ਤੁਹਾਨੂੰ ਬਾਰਾਂ ਸੌ ਰੁਪਇਆ ਵਧਾਇਆ ਜਾਊਗਾ, ਉਹ ਵੀ ਇਸ ਸਾਲ, ਅਤੇ ਅਗਲੇ ਸਾਲ ਤੋਂ ਤੁਹਾਡਾ ਜਿਹੜਾ ਤਨਖਾਹ ਦੇ ਵਿੱਚ ਪੰਜ ਪਰਸੈਂਟ ਵਾਧਾ ਹੋਇਆ ਕਰੂਗਾ ਹਰੇਕ ਸਾਲ। ਕਹਿਣ ਦਾ ਭਾਵ ਹੈ ਜੀ ਪੰਜ ਸੌ ਰੁਪਇਆ ਵਾਧਾ ਕਰਨ ਨਾਲ ਜੇਕਰ ਕਿਸੇ ਦਾ ਚਾ ਘਰ ਦਾ ਗੁਜ਼ਾਰਾ ਚੱਲਦਾ ਆ ਅਤੇ ਅਸੀਂ ਉਸ ਤੋਂ ਦੋ ਗੁਣਾ ਦੇਣ ਨੂੰ ਵੀ ਤਿਆਰ ਆ। ਅਸੀਂ ਤਾਂ ਪੱਚੀ ਸੌ ਰੁਪਇਆ ਵੀ ਦੇਵਾਂਗੇ ਜੇ ਕਿਸੇ ਦਾ ਦਸ ਬਾਰਾਂ ਹਜ਼ਾਰ।
ਇੱਕ ਮੈਨੂੰ ਲੱਗਦਾ ਕਿ ਇੱਕ ਵਾਰ ਖੁਦ ਐਮਐਲਏ, ਮੁੱਖ ਮੰਤਰੀ, ਐਮਐਲਏ ਤੇ ਜਿਹੜੇ ਅਫਸਰ ਨੇ ਜਿਹੜੇ ਇਦਾਂ ਦੀਆਂ ਬੇਤੁਕੀਆਂ ਗੱਲਾਂ ਕਰਦੇ ਨੇ, ਇਹਨਾਂ ਨੂੰ ਇੱਕ ਐਗਜ਼ਾਮਪਲ ਦੇ ਦਈਏ ਕਿ ਬਾਰਾਂ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਰੁਪਇਆ ਤੁਸੀਂ ਲੈ ਲਓ, ਤੁਸੀਂ ਪੰਦਰਾਂ ਹਜ਼ਾਰ ਦੇ ਨਾਲ ਘਰ ਦਾ ਗੁਜ਼ਾਰਾ ਕਰਕੇ ਦੱਸ ਦਿਓ, ਆਪਣੇ ਨਿਆਣਿਆਂ ਦੀਆਂ ਫੀਸਾਂ ਭਰ ਲਓ, ਆਪਣੇ ਗੱਡੀਆਂ ਦੇ ਖਰਚੇ ਕਰ ਲਓ, ਆਪਣੇ ਏਸੀਆਂ ਵਾਲੇ ਘਰਾਂ ਦੇ ਖਰਚੇ ਕਰ ਲਓ। ਮੈਨੂੰ ਲੱਗਦਾ ਜਿਸ ਤਰ੍ਹਾਂ ਦੀਆਂ ਬੇਸ਼ਰਮੀ ਭਰੀਆਂ ਗੱਲਾਂ ਇਹ ਕਰਦੇ ਨੇ, ਇਸ ਤਰ੍ਹਾਂ ਦਾ ਵਰਤਾਰਾ ਅਫਸਰਾਂ ਦੇ ਨਾਲ ਤੇ ਆਗੂਆਂ ਦੇ ਨਾਲ ਚਾਹੀਦਾ ਜੀ ਫਿਰ ਤਾਂ।
ਮੈਂ ਉਹੀ ਗੱਲ ਕਰਦਾ ਜੀ, ਹੁਣ ਇਹਨਾਂ ਦੀਆਂ ਤਨਖਾਹਾਂ ਜੇ ਆਪਾਂ ਏ ਗ੍ਰੇਡ ਲਾ ਲਈਏ, ਏ ਗ੍ਰੇਡ ਅਫਸਰਾਂ ਦੀਆਂ ਤਨਖਾਹਾਂ ਲੱਖ ਲੱਖ, ਦੋ ਦੋ ਲੱਖ, ਢਾਈ ਢਾਈ ਲੱਖ ਤੋਂ ਵੀ ਉੱਪਰ ਨੇ। ਇਹਨਾਂ ਨੂੰ ਕਦੇ ਵੀ ਸਿਰਫ ਜਿਹੜਾ ਵੱਧ ਗਿਣਤੀ ਦੇ ਵਿੱਚ ਜਿਹੜਾ ਕਿ ਅਸਲ ਸਿਸਟਮ ਨੂੰ ਚਲਾ ਰਿਹਾ ਆ, ਅਸਲ ਸਿਸਟਮ ਨੂੰ ਤਾਂ ਕੱਚੇ ਮੁਲਾਜ਼ਮ ਚਲਾ ਰਹੇ ਆ ਬਿਜਲੀ ਬੋਰਡ ਦੇ ਨੂੰ, ਜਿਹੜੇ ਦਸ ਦਸ ਬਾਰਾਂ ਬਾਰਾਂ ਹਜ਼ਾਰ 'ਤੇ ਅੱਜ ਤੋਂ ਦਸ ਦਸ ਸਾਲ ਪਹਿਲਾਂ ਮੈਂ ਸਰਕਾਰਾਂ ਵੱਲੋਂ ਰੱਖੇ ਗਏ ਸੀਗੇ। ਪਰ ਉਹਨਾਂ ਸਰਕਾਰ ਪਿਛਲੀਆਂ ਸਰਕਾਰਾਂ ਦਾ ਤਾਂ ਕਹਿ ਸਕਦੇ ਹਾਂ ਕਿ ਹਾਂ ਵੀ ਪਿਛਲੀਆਂ ਸਰਕਾਰਾਂ ਨੇ ਕੁਛ ਨਹੀਂ ਕੀਤਾ, ਪਰ ਇਸ ਸਰਕਾਰ ਇਹ ਤਾਂ ਸਰਕਾਰ ਮਿੱਥ ਕੇ ਆਈ ਸੀਗੀ, ਆਪਣਾ ਕੀ ਚੋਣ ਪ੍ਰਚਾਰ ਦੇ ਵਿੱਚ ਸਾਰਾ ਕੁਝ ਲੈ ਕੇ ਆਈ ਸੀ ਕਿ ਅਸੀਂ ਕੋਈ ਕੱਚਾ ਮੁਲਾਜ਼ਮ ਨਹੀਂ ਰਹਿਣ ਦੇਣਾ। ਬਟ ਆਹ ਸਰਕਾਰ ਵੀ ਜਿਹੜੀ ਹੈਗੀ ਆ, ਇਹ ਵੀ ਸਿਰਫ ਲਾਰੇ ਟੱਪਿਆਂ ਵਾਲੀ ਆ। ਇਹ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਆ। ਅਤੇ ਜਿਹੜੀ ਅੱਜ ਰਾਤ ਬਾਰਾਂ ਵਜੇ ਤੋਂ ਪੂਰੇ ਪੰਜਾਬ ਦੀ ਮੁਕੰਮਲ ਹੜਤਾਲ ਕੱਚੇ ਮੁਲਾਜ਼ਮਾਂ ਵੱਲੋਂ ਕੀਤੀ ਜਾਣੀ ਆ, ਅਤੇ ਜਿਹੜਾ ਕੱਲ੍ਹ ਸਵੇਰੇ ਲੁਧਿਆਣੇ ਦੀ ਧਰਤੀ 'ਤੇ ਜਿਹੜਾ ਪੱਕਾ ਮੋਰਚਾ ਗੱਡਿਆ ਜਾਣਾ ਆ, ਤਾਂ ਜਿਹੜੀ ਪੰਜਾਬ ਸਰਕਾਰ ਆ, ਇਸ ਖਾਸ ਕਰ ਲੁਧਿਆਣੇ ਦੇ ਲੋਕਾਂ ਨੂੰ ਵੀ ਅਪੀਲ ਆ ਕਿ ਭੁੱਲ ਕੇ ਵੀ ਨਾ ਇਹਨਾਂ ਨੂੰ ਵੋਟਾਂ ਪਾ ਲਈਓ, ਕਿਉਂਕਿ ਜਿਹੜੇ ਉਮੀਦਵਾਰ ਖੜ੍ਹੇ ਆ ਉਹ ਖੁਦ ਕਹਿੰਦੇ ਆ ਕਿ ਲੋਕ ਸਭਾ ਦੇ ਆਪ ਸ਼ਾਇਦ ਮੈਂਬਰ ਨੇ, ਰਾਜ ਸਭਾ ਦੇ ਮੈਂਬਰ ਨੇ, ਲੇਕਿਨ ਉਹ ਉਹ ਮਤਲਬ ਰਹਿੰਦੇ ਵੀ ਗੁੜਗਾਉਂ ਨੇ। ਕਿੱਥੇ ਇਹ ਗੱਲਾਂ ਕਰਦੇ ਸੀਗੇ ਕਿ ਸਾਡੇ ਤੁਹਾਡੇ ਸ਼ਹਿਰ ਦੇ ਵਿੱਚ ਹੀ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ, ਸਾਰੇ ਮਸਲੇ ਹੱਲ ਹੋਣਗੇ, ਪਰ ਮਸਲਾ ਇਹਨਾਂ ਨੇ ਕੋਈ ਹੱਲ ਨਹੀਂ ਕਰਨਾ। ਸਿਰਫ ਆਪਣੇ ਤੇ ਆਪਣੇ ਕਹਿ ਲਓ ਕਿ ਭੁੱਖੇ ਨੰਗਿਆਂ ਨੂੰ ਅਸੀਂ ਕਹਿ ਲਓ ਕਿ ਕੁਰਸੀ 'ਤੇ ਬਿਠਾ ਦਿੱਤਾ। ਇਹਨਾਂ ਨੇ ਸਿਰਫ ਆਪਣੇ ਘਰ ਭਰੇ ਆ, ਹੋਰ ਇਹਨਾਂ ਨੇ ਕੁਛ ਨਹੀਂ ਕੀਤਾ।
ਬ੍ਰਹਮ ਸ਼ੰਕਰ ਜਿੰਪਾ ਨੇ ਕੀ ਆਸ਼ਵਾਸਨ ਦਿੱਤਾ? ਕੱਲ ਤੁਸੀਂ ਮੰਗ ਪੱਤਰ ਦੇਣ ਗਏ ਨੇ, ਲਾਈਵ ਸੀਗੇ ਉਹ, ਕਿਉਂਕਿ ਲਾਈਵ ਰਹਿਣ ਦੇ ਸ਼ੌਕੀਨ ਨੇ, ਹੱਲ ਹੁੱਲ ਤਾਂ ਘੱਟ ਵੱਧ ਹੀ ਉਹਨਾਂ ਕੋਲ ਹੁੰਦੇ ਸਮੱਸਿਆਵਾਂ ਦੇ। ਲਾਈਵ ਸੀਗੇ ਕੱਲ ਵੀ, ਜਦ ਤੁਸੀਂ ਵੀ ਸ਼ਾਇਦ ਮੰਗ ਪੱਤਰ ਦਿੱਤਾ, ਕੀ ਉਹਨਾਂ ਨੇ ਹੁਣ ਤੁਹਾਨੂੰ ਆਸ਼ਵਾਸਨ ਦਿੱਤਾ ਤਾਂ ਤੁਹਾਨੂੰ ਕਿੰਨੀਆਂ ਕੁ ਉਮੀਦਾਂ ਨੇ ਬ੍ਰਹਮ ਸ਼ੰਕਰ ਜਿੰਪਾ ਤੋਂ?
ਪਹਿਲੀ ਗੱਲ ਤਾਂ ਜੀ ਕੋਈ ਉਮੀਦਾਂ ਨਹੀਂ, ਕਿਉਂਕਿ ਇਹਨਾਂ ਦੇ ਕਹਿ ਲਓ ਕਿ ਇਹਨਾਂ ਦੀ ਤਾਂ ਆਪਣੀ ਸੁਣਵਾਈ ਹੈ ਨਹੀਂ ਆਪਣੀ ਸਰਕਾਰ ਦੇ ਵਿੱਚ। ਅਤੇ ਹੁਸ਼ਿਆਰਪੁਰ ਦੇ ਕਿੰਨੇ ਮਸਲੇ ਨੇ, ਸੀਵਰੇਜ ਦੇ ਮਸਲੇ ਨੇ, ਕਮੇਟੀ ਘਰ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਇਹਨਾਂ ਨੇ ਲਾਰਾ ਲਾ ਦਿੱਤਾ ਤਨਖਾਹਾਂ ਦੇ ਵਿੱਚ ਵਾਧੇ ਦਾ। ਉਹਨਾਂ ਨੇ ਪਿੱਛੇ ਜੇ ਤੁਹਾਡੇ ਹੀ ਚੈਨਲ ਨੇ ਨਿਊਜ਼ ਜਿਹੜੀ ਕੀਤੀ ਸੀ ਕਵਰੇਜ, ਆਪਾਂ ਦੇਖੀ ਆ ਕਿ ਖੁਦ ਬ੍ਰਹਮ ਸ਼ੰਕਰ ਜਿੰਪਾ ਜੀ ਵਿੱਚ ਖੜ੍ਹੇ ਨੇ ਅਤੇ ਮੁਰਦਾਬਾਦ ਦੇ ਨਾਅਰੇ ਉਹਨਾਂ ਦੇ ਮੂੰਹ 'ਤੇ ਲੱਗ ਰਹੇ ਨੇ। ਇਹ ਤੋਂ ਬੇਸ਼ਰਮੀ ਵਾਲੀ ਕੋਈ ਗੱਲ ਨਹੀਂ ਹੋ ਸਕਦੀ, ਕਿਉਂਕਿ ਇਹਨਾਂ ਤੋਂ ਤਾਂ ਕੋਈ ਉਮੀਦ ਨਹੀਂ। ਕੱਲ੍ਹ ਜਿਹੜਾ ਮੰਗ ਪੱਤਰ ਵੀ ਦਿੱਤਾ, ਉਹ ਵੀ ਅਸੀਂ ਆਪਣੇ ਜਥੇਬੰਦੀ ਦਾ ਫੈਸਲਾ ਹੋਇਆ ਸੀਗਾ ਕਿ ਆਪਣੇ ਫੋਰਮੈਲਿਟੀ ਕੀਤੀ ਆ ਸਿਰਫ ਕਿ ਆਪਣੇ ਆਪਣੇ ਐਮ ਐਲ ਏ ਨੂੰ ਮੰਗ ਪੱਤਰ ਦੇਣਾ ਆ।
ਫਾਰਮੈਲਿਟੀ ਕੀਤੀ
ਉਮੀਦ ਨਾ ਪਹਿਲਾਂ ਸੀਗੀ ਜਦੋਂ ਇਹ ਜਿੱਤੇ ਆ ਅਤੇ ਨਾ ਉਮੀਦ ਇਹਨਾਂ ਦੇ ਆਉਣ ਵਾਲੇ ਟਾਈਮ 'ਚ ਹੋਣੀ ਹੈ, ਕਿਉਂਕਿ ਜਿਸ ਜਿਸ ਸਰਕਾਰ ਦੇ ਵਿੱਚ ਇਹਨਾਂ ਦੀ ਆਪਣੀ ਸੁਣਵਾਈ ਨਾ ਹੋਵੇ ਜਾਂ ਕਹਿ ਲਓ ਕਿ ਆਪਣੀ ਨਾ ਸੁਣਦੀ ਹੋਵੇ ਗੱਲਬਾਤ, ਕਿਉਂਕਿ ਇਹਨਾਂ ਨੇ ਜਿਹੜਾ ਪ੍ਰਸਤਾਵ ਵੀ ਪਾਇਆ ਆਹ ਕਮੇਟੀ ਘਰ ਦੇ ਮੁਲਾਜ਼ਮਾਂ ਦਾ ਪਾਇਆ ਸੀਗਾ ਕਿ ਜਿਹੜੀ ਦਸ ਦਸ ਬਾਰਾਂ ਬਾਰਾਂ ਹਜ਼ਾਰ ਤੁਸੀਂ ਤਨਖਾਹ ਲੈਂਦੇ ਹੋ, ਉਹ ਤੁਹਾਡੀ ਪੱਚੀ ਹਜ਼ਾਰ ਕਰ ਦਿੱਤੀ ਜਾਊਗੀ। ਉਹਨਾਂ ਨੂੰ ਵੀ ਲਾਰਾ ਟੱਪਾ ਲਾ ਕੇ ਸਮਝਾ ਕੇ ਕਿ ਕੱਲ੍ਹ ਨੂੰ ਇਹ ਮੇਰੇ ਘਰ ਅੱਗੇ ਨਾ ਆਉਣ, ਕਿਉਂਕਿ ਉਹਨਾਂ ਨੇ ਤਾਂ ਕਹਿੰਦੇ ਪਿੱਛੇ ਜਿਹੇ ਜਦੋਂ ਹੜਤਾਲ ਕੀਤੀ ਸੀਗੀ ਤਾਂ ਕੂੜਾ ਹੁਸ਼ਿਆਰਪੁਰ ਦੇ ਵਿੱਚ ਬਹੁਤ ਖਿਲ ਰਿਹਾ ਸੀਗਾ, ਕਿਸੇ ਨੇ ਕੂੜੇ ਨੂੰ ਹੱਥ ਤੱਕ ਨਹੀਂ ਲਾਇਆ ਸੀਗਾ। ਅਤੇ ਇਹ ਸਰਕਾਰ ਵੀ ਅਤੇ ਖਾਸ ਕਰ ਜਿੰਪਾ ਜੀ ਤਾਂ ਤੁਸੀਂ ਹੁਣ ਗੱਲ ਹੀ ਛੱਡੋ, ਇਹ ਤਾਂ ਬਸ ਕੁਝ ਕੁ ਦਿਨਾਂ ਦੇ ਮਹਿਮਾਨ ਨੇ। ਸਰਕਾਰ ਪੰਜਾਬ ਜਿਹੜੇ ਹੁਸ਼ਿਆਰਪੁਰ ਦੇ ਲੋਕ ਨੇ ਛੇਤੀ ਇਹਨਾਂ ਨੂੰ ਆਪਣੇ ਘਰ ਵਾਪਸੀ ਕਰਨਗੇ।
ਜੀ। ਇਹ ਤਾਂ ਆਖਰੀ ਸਵਾਲ ਆ, ਲੋਕ ਵੀ ਸੋਚਦੇ ਹੋਣਗੇ ਯਾਰ ਗਰਮੀ ਦਾ ਮੌਸਮ ਹੈ, ਰਾਤ ਬਰਾਤੇ ਲਾਈਟ ਖਰਾਬ ਹੋ ਜਾਂਦੀ ਹੈ, ਕੌਣ ਠੀਕ ਕਰਨ ਆਏਗਾ? ਫਿਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੀ ਵੀ ਮਜਬੂਰੀ ਹੈ ਜਿਸ ਤਰ੍ਹਾਂ ਦੇ ਤੁਸੀਂ ਆਪਣੀ ਤਰਸਯੋਗ ਆਪਣੇ ਮੁਲਾਜ਼ਮਾਂ ਦੀ ਸਥਿਤੀ ਦੱਸੀ ਹੈ ਤੁਸੀਂ।
ਪਹਿਲਾਂ ਤਾਂ ਜੀ ਮੈਂ ਮਾਫੀ ਮੰਗਦਾ ਹੁਸ਼ਿਆਰਪੁਰ ਦੇ ਲੋਕਾਂ ਤੋਂ ਕਿ ਇੰਨੀ ਗਰਮੀ ਦੇ ਵਿੱਚ ਤੁਹਾਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ ਆ, ਕਿਉਂਕਿ ਆਉਣ ਵਾਲਾ ਟਾਈਮ ਹੋਰ ਵੀ ਜ਼ਿਆਦਾ ਖਰਾਬ ਆ, ਕਿਉਂਕਿ ਮੁਲਾਜ਼ਮ ਭਰਤੀ ਕੀਤੇ ਨਹੀਂ। ਆਪਾਂ ਐਡਵਰਟਾਈਜ਼ਮੈਂਟ 'ਤੇ ਤਾਂ ਲੱਖਾਂ ਕਰੋੜਾਂ ਰੁਪਇਆ ਖਰਚ ਦਿੱਤਾ, ਪਰ ਇਹਨਾਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਵੀ ਪੈਸੇ ਨਹੀਂ ਹੈਗੇ ਪੰਜਾਬ ਸਰਕਾਰ ਦੇ ਕੋਲ। ਆਉਣ ਵਾਲੇ ਟਾਈਮ ਦੇ ਵਿੱਚ ਤਾਂ ਅੱਜ ਤਾਂ ਸ਼ੁਕਰ ਕਰੋ ਜਿੰਨੀ ਕੁ ਬਿਜਲੀ ਚੱਲਦੀ ਹੈ, ਮਤਲਬ ਜਿੰਨੀ ਕੁ ਚੱਲ ਰਹੀ ਆ ਠੀਕ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਹਿਸਾਬ ਨਾਲ ਪੰਜਾਬ ਸਰਕਾਰ ਅੱਗੇ ਵੱਧ ਰਹੀ ਆ, ਪ੍ਰਾਈਵੇਟੇਸ਼ਨ ਨੂੰ ਅੱਗੇ ਲੈ ਕੇ ਆ ਰਹੀ ਆ, ਕਿ ਕਿਉਂਕਿ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਨੇ ਵੀ ਜਿਹੜਾ ਬਿਜਲੀ ਬੋਰਡ ਦਾ ਜਿਹੜਾ ਨਿੱਜੀਕਰਨ ਕੀਤਾ, ਉੱਥੇ ਅੱਜ ਦੇ ਹਾਲਾਤ ਦੇਖ ਲਓ ਜਾ ਕੇ ਕਿ ਨਿੱਜੀਕਰਨ ਕਰਕੇ ਜਿਹੜਾ ਹਾਲਾਤ ਪੈਦਾ ਹੋਏ ਆ, ਜਿਹੜੀ ਬਿਜਲੀ ਆ ਉਹ ਕਿੱਥੇ ਮੋਹਾਲੀ ਦੇ ਚੌਂਕਾਂ ਵਿੱਚ ਕਈ ਕਈ ਲੋਕ ਕਦੇ ਸੁਣਿਆ ਨਹੀਂ ਸੀਗਾ ਕਿ ਮੋਹਾਲੀ ਜਾਂ ਚੰਡੀਗੜ੍ਹ ਦੇ ਲੋਕ ਵੀ ਧਰਨੇ ਲਾਉਣਗੇ। ਉੱਥੋਂ ਦੇ ਖੁਦ ਲੋਕ ਸੜਕਾਂ 'ਤੇ ਉਤਰੇ ਹੋ ਸੀਗੇ ਕਿ ਪਿਛਲੇ ਸਮੇਂ ਦੇ ਵਿੱਚ। ਪਰ ਇੱਥੋਂ ਦੇ ਹੁਸ਼ਿਆਰਪੁਰ ਦੇ ਲੋਕਾਂ ਨੂੰ ਇਹੀ ਅਪੀਲ ਆ ਕਿ ਸਾਡੀ ਮਜਬੂਰੀ ਆ, ਕਿਉਂਕਿ ਜਦੋਂ ਕਿਸੇ ਮਾਂ ਦਾ ਪੁੱਤ, ਕਿਸੇ ਦਾ ਭੈਣ ਦਾ ਜਿਹੜਾ ਭਰਾ ਆ, ਉਹ ਜਦੋਂ ਲਾਈਨ ਦੇ ਉੱਪਰ ਕਰੰਟ ਲਾ ਕੇ ਮਰਦਾ ਆ, ਉਦੋਂ ਇਹ ਮੰਤਰੀ, ਉਦੋਂ ਇਹ ਸਰਕਾਰ ਸਾਨੂੰ ਉਹਨਾਂ ਦੇ ਪਰਿਵਾਰ ਨੂੰ ਇੱਕ ਰੁਪਈਆ ਤੱਕ ਨਹੀਂ ਦਿੰਦੀ, ਕਿਉਂਕਿ ਮਰਦਾ ਜਿਹੜਾ ਆ ਬੰਦਾ ਲਾਈਨ 'ਤੇ ਜਿਹੜਾ ਇੱਕ ਵਾਰੀ ਮਰ ਗਿਆ, ਉਹਨੇ ਕਦੇ ਵਾਪਸ ਨਹੀਂ ਆਉਣਾ। ਇਹੀ ਹੁਸ਼ਿਆਰਪੁਰ ਦੇ ਲੋਕਾਂ ਨੂੰ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜੇਕਰ ਆਪਾਂ ਕੰਮ ਕਰਦੇ ਹਾਂ, ਇੱਕ ਤਾਂ ਲੋਕਾਂ ਨੂੰ ਇਹੀ ਅਪੀਲ ਆ ਕਿ ਜੇਕਰ ਲਾਈਟ ਜਾਂਦੀ ਹੁੰਦੀ ਆ, ਪਹਿਲਾਂ ਤਾਂ ਇਸ ਗੱਲ ਦਾ ਜ਼ਰੂਰ ਸਬਰ ਰੱਖਿਆ ਕਰੋ ਕਿ ਛੇਤੀ ਆ ਆ ਜਾਊਗੀ, ਕਿਉਂਕਿ ਮੁਲਾਜ਼ਮ ਕੰਮ 'ਤੇ ਹੀ ਹੁੰਦੇ ਆ। ਪਿੱਛੇ ਜੇ ਤੁਹਾਡੇ ਖਬਰ ਵੀ ਕੀਤੀ ਗਈ ਕਿ ਫੋਨ ਨਹੀਂ ਚੱਕੇ ਗਏ ਸਰਕਾਰੀ ਮੁਲਾਜ਼ਮਾਂ ਵੱਲੋਂ, ਕਿਉਂਕਿ ਉਹ ਸਰਕਾਰ ਸੀ, ਅਸੀਂ ਵੀ ਮੰਨਦੇ ਹਾਂ ਕਿ ਸਰਕਾਰੀ ਮੁਲਾਜ਼ਮਾਂ ਦੀ ਘਾਟ ਕਾਰਨ ਹੁਣ ਇੱਕ ਏਰੀਏ ਦੇ ਵਿੱਚ ਸਿਰਫ ਦੋ ਜਣੇ ਨੇ। ਚੇਤਨ ਜੀ, ਤੁਸੀਂ ਖਬਰ ਨਸ਼ਰ ਕੀਤੀ ਸੀ ਕੱਲ੍ਹ ਇੱਕ ਕਿ ਫੋਨ ਨਹੀਂ ਚੱਕੇ ਗਏ, ਘੱਟੋ ਘੱਟ ਵੀਹ ਪੱਚੀ ਫੋਨ ਲਾਏ ਗਏ। ਉਹਦੇ ਵਿੱਚ ਕਸੂਰਵਾਰ ਤਾਂ ਮਹਿਕਮਾ ਆ, ਕਿਉਂਕਿ ਮੁਲਾਜ਼ਮਾਂ ਦੀ ਘਾਟ ਤਾਂ ਮਹਿਕਮੇ ਨੇ ਪੂਰੀ ਕਰਨੀ ਹੈ। ਹੁਣ ਮਹਿਕਮੇ ਦੇ ਵਿੱਚ ਕਿੱਥੇ ਇੱਕ ਲੱਖ ਵੀਹ ਹਜ਼ਾਰ ਮੁਲਾਜ਼ਮ ਹੁੰਦਾ ਸੀ, ਕਿੱਥੇ ਪੂਰੇ ਪੰਜਾਬ ਦੀ ਗਿਣਤੀ ਲਾਈਏ ਤਾਂ ਪੱਚੀ ਹਜ਼ਾਰ ਤੋਂ ਵੀ ਘੱਟ ਨੇ। ਤੁਸੀਂ ਆ ਇੱਕ ਲੱਖ ਇੱਕ ਇੱਕ ਲੱਖ ਵੀਹ ਹਜ਼ਾਰ ਮੁਲਾਜ਼ਮ ਸੀ ਬਿਜਲੀ ਬੋਰਡ ਦੇ ਵਿੱਚ ਕਿਸੇ ਸਮੇਂ ਦੇ ਵਿੱਚ।
ਅੱਛਾ, ਇੱਕ ਲੱਖ ਵੀਹ ਹਜ਼ਾਰ ਮੁਲਾਜ਼ਮ ਸੀਗੇ ਤੁਹਾਡੇ,
ਅੱਜ ਦੀ ਜਿਹੜੀ ਗਿਣਤੀ ਤੁਹਾਨੂੰ ਦੱਸੀ ਹੈ, ਪੱਚੀ ਹਜ਼ਾਰ ਤੋਂ ਵੀ ਘੱਟ ਗਿਣਤੀ ਰਹਿ ਗਈ ਆ, ਜਿਹੜੀ ਕਿ ਪੰਜਾਬ ਦੇ ਸਾਢੇ ਤਿੰਨ ਕਰੋੜ ਆਬਾਦੀ ਆ ਜਿਹੜੀ ਪੰਜਾਬ ਦੀ, ਉਸ ਸਿਸਟਮ ਨੂੰ ਉਹ ਚਲਾ ਰਹੀ ਆ।
ਅੱਧੀ ਤੋਂ ਵੀ ਅੱਧੀ ਰਹਿ ਗਈ
ਤੁਸੀਂ ਆਪੇ ਸੋਚੋ ਕਿ ਬਿਜਲੀ ਜੇਕਰ ਭਰਤੀ ਨਾ ਹੋਈ, ਲੋਕ ਹੀ ਨਾ ਹੋਏ, ਮੁਲਾਜ਼ਮ ਹੀ ਨਾ ਹੋਏ ਥੱਲੇ ਕੰਮ ਕਰਨ ਨੂੰ, ਤਾਂ ਜਿਹੜਾ ਬਿਜਲੀ ਸਪਲਾਈ ਦਾ ਜਿਹੜਾ ਫਾਲਟ ਆ ਉਹ ਛੇਤੀ ਨਹੀਂ ਕਲੀਅਰ ਹੋਊਗਾ।
ਜੀ। ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਨੇ ਹੁਸ਼ਿਆਰਪੁਰ ਤੋਂ ਬਿਜਲੀ ਦੇ ਠੇਕਾ ਮੁਲਾਜ਼ਮ ਇੰਦਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਅੱਜ ਤੋਂ ਜਿਹੜੇ ਬਿਜਲੀ ਵਿਭਾਗ ਦੇ ਜ਼ਿਆਦਾਤਰ ਠੇਕਾ ਮੁਲਾਜ਼ਮ ਨੇ ਉਹ ਹੜਤਾਲ ਤੇ ਜਾ ਰਹੇ ਨੇ। ਅਣਮਿੱਥੇ ਸਮੇਂ ਲਈ ਉਹਨਾਂ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਹੈ ਤੇ ਹੜਤਾਲ ਤੋਂ ਬਾਅਦ ਉਹ ਕੱਲ ਸਵੇਰ ਤੋਂ ਪੱਕੇ ਤੌਰ ਤੇ ਲੁਧਿਆਣਾ ਜ਼ਿਮਨੀ ਚੋਣ ਜਿੱਥੇ ਹੋਣ ਜਾ ਰਹੀ ਹੈ ਉੱਥੇ ਪੱਕਾ ਮੋਰਚਾ ਲਾਉਣ ਜਾ ਰਹੇ ਨੇ। ਦੂਜੇ ਪਾਸੇ ਜੇਕਰ ਆਪਾਂ ਸਰਕਾਰ ਦੀ ਗੱਲ ਕਰ ਲਈਏ, ਲੋਕਾਂ ਦੇ ਨੁਮਾਇੰਦਿਆਂ ਦੀ ਗੱਲ ਕਰ ਲਈਏ, ਤਾਂ ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਨਾ ਤਾਂ ਸਰਕਾਰ ਤੋਂ ਕਿਸੇ ਤਰ੍ਹਾਂ ਦੀ ਕੋਈ ਉਮੀਦ ਹੈ ਤੇ ਨਾ ਹੀ ਜਿਹੜੀ ਲੋਕਲ ਨੁਮਾਇੰਦਿਆਂ ਤੋਂ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।